ਜੀ ਤੀਜੇ ਦਿਨ ਵੀ ਸੇਵਾ ਲਗਾਤਾਰ ਜਾਰੀ ਆ। ਰਸ਼ ਬਹੁਤ ਆ। ਇੱਕ ਤਾਂ ਰਾਤ ਨੂੰ ਆਪਣੇ ਭਰਾ ਦੇਖ ਲਓ, ਡਿੱਪਰ ਕੋਈ ਨਹੀਂ ਮਾਰਦਾ ਰੋਡ ਦੇ ਉੱਤੇ, ਬੜੀ ਤੰਗੀ ਹੁੰਦੀ ਆ ਨਾ। ਪਹੁੰਚ ਗਏ ਸਰਦਾਰ ਜੀ ਕੋਲ, ਰਾਤ ਨੂੰ ਵੱਜ ਗਏ 10:30, 11 ਵਜੇ ਲੰਗਰ ਖਾਧਾ। ਅੱਜ ਵੀ ਤੀਜੇ ਦਿਨ ਵੀ ਰਾਤ ਨੂੰ 10:30, 11 ਵਜੇ ਲੰਗਰ ਛਕਿਆ ਭਰਾਵਾਂ ਨੇ। ਆਹ ਦੇਖ ਲਓ, ਗੱਡੀ ਵਾਪਸੀ ਫੇਰ ਪਹੁੰਚ ਗਈ ਆ। ਸਾਰੀ ਰਾਤ ਲੱਗ ਗਈ, 4 ਵਜੇ ਤੱਕ ਘੱਟੋ ਘੱਟ ਸਾਡਾ ਟਾਈਮ ਲੱਗ ਗਿਆ ਜੀ, 4 ਵਜੇ ਤੱਕ। 4 ਵਜੇ ਘਰੇ ਪਹੁੰਚੇ ਹਾਂ ਅਸੀਂ। ਆਹ ਦੇਖ ਲਓ, ਮੁੰਡੇ ਹੁਣ ਵਿਹਲੇ ਹੋ ਕੇ ਤੇ ਆਏ ਸੀ, ਕਹਿੰਦੇ ਰੋਟੀ ਪਾਣੀ ਖਾਣ ਜਾਣਾ। 3:30, 4, ਮੇਰੇ ਖਿਆਲ 3 ਕੁ ਵਜੇ ਦਾ ਟਾਈਮ ਹੋਣਾ ਹੈ ਨਾ। ਭਰਾ ਮਿਲੇ, 4 ਵਜੇ ਸੁੱਤੇ ਸੀਗੇ ਤੇ 8 ਕੁ ਵਜੇ ਉੱਠ ਕੇ ਲੰਗਰ ਪਾਣੀ ਛਕ ਕੇ ਇੱਧਰ ਆਪਣੀ ਜਾਨ ਨੂੰ ਵੀ ਲਿਜਾਣਾ ਸੀ। ਇਹ ਵੀ ਪੁੱਤ ਮੇਰਾ ਕਹਿੰਦਾ ਸੀ ਮੇਲਾ ਦੇਖਣ ਜਾਣਾ, ਮੇਲਾ ਦੇਖਣ ਜਾਣਾ ਐਤਵਾਰ ਨੂੰ ਨਾ। ਚੌਥੇ ਦਿਨ ਵਿਚਾਰੇ ਦਾ ਨੰਬਰ ਲੱਗਾ। ਲਿਆ ਘਰਦਿਆਂ ਨੂੰ ਨਾਲ ਤੇ ਅਸੀਂ ਹੁਣ ਚੱਲੇ ਹਾਂ ਜੀ ਰਾਜਾ ਸਾਹਿਬ ਦੇ ਆਪ ਦਰਸ਼ਨ ਕਰਨ। ਪਹੁੰਚ ਗਏ ਹਲਟੀ ਵਾਲੀ ਪਾਰਕਿੰਗ 'ਚ। ਦੇਖ ਲਓ ਕੱਲ੍ਹ ਕੀ ਸੀ ਤੇ ਅੱਜ ਕੀ ਆ। ਗੱਡੀਆਂ ਵਾਲਿਆਂ ਨੇ ਬਹੁਤ ਸੇਵਾ ਕੀਤੀ ਸਾਰੇ ਭਰਾਵਾਂ ਨੇ ਅੱਜ ਵੀ, ਪਰ ਅੰਦਰ ਦਰਬਾਰ 'ਚ ਇੰਨਾ ਰਸ਼ ਸੀ ਨਾ, ਪੁੱਛੋ ਨਾ। ਬਾਈ ਮਿਲ ਪਿਆ, ਬਾਈ ਨੂੰ ਅੱਖਾਂ ਤੋਂ ਦੀਂਹਦਾ ਨਹੀਂ ਸੀਗਾ। ਬਾਈ ਕਹਿੰਦਾ ਲੰਗਰ ਹਾਲ ਤੱਕ ਜਾਣਾ, ਛੱਡਿਆ, ਪਰ ਇੱਦਾਂ ਲੱਗਾ ਜਿੱਦਾਂ ਅੱਜ ਖੁਦ ਰਾਜਾ ਸਾਹਿਬ ਨੇ ਆਪਾਂ ਨੂੰ ਦਰਸ਼ਨ ਦਿੱਤੇ ਹੁੰਦੇ ਆ ਨਾ। ਰਸ਼ ਦੇਖ ਲਓ ਅੱਜ ਵੀ ਕਿੰਨਾ ਸੀਗਾ, ਬਹੁਤ ਜ਼ਿਆਦਾ। ਚੌਥੇ ਦਿਨ ਵੀ ਸਾਨੂੰ 2 ਘੰਟੇ ਲੱਗ ਗਏ, 2.5 ਘੰਟੇ ਦਰਸ਼ਨ ਕਰਨ ਲਈ। ਤੇ ਭੁੱਲਾਂ ਬਖਸ਼ਾਈਆਂ ਆਪਣੀਆਂ, ਕੋਈ ਸੇਵਾ ਕਰਦਿਆਂ ਤੋਂ ਬੰਦੇ ਤੋਂ ਗਲਤੀ ਹੋ ਜਾਵੇ, ਸਾਡੇ ਮਿੱਤਰਾਂ ਸੱਜਣਾਂ ਤੋਂ ਗਲਤੀਆਂ ਦੀ ਭੁੱਲ ਮੰਗੀ ਆ ਨਾ। ਕਿਸੇ ਸੰਗਤ ਨੂੰ ਗੱਡੀ ਨਾ ਟਾਈਮ ਤੇ ਪਹੁੰਚਾ ਹੋਈ ਹੋਵੇ, ਉਹਦੀ ਵੀ ਆਪਾਂ ਖਿਮਾ ਚਾਹੁੰਦੇ ਹਾਂ ਸੰਗਤਾਂ ਤੋਂ ਵੀ। ਦਰਸ਼ਨ ਮੇਲਾ ਕੀਤਾ ਜੀ। ਆਹ ਜਿਹੜੇ ਅੰਦਰ ਸ਼ਲੋਕ ਲਿਖੇ, ਰਾਜਾ ਸਾਹਿਬ ਦੇ ਆਪ ਦੀ ਲਿਖਤ ਸ਼ਲੋਕ ਆ ਜੀ। ਆਹ ਤਸਵੀਰ ਆ ਜਦੋਂ 1970 ਚ ਮਹਾਰਾਜ ਨੇ ਦੁਨੀਆ ਛੱਡੀ ਸੀ। ਤੇ ਲੰਗਰ ਹਾਲ 'ਚ ਪਹੁੰਚ ਕੇ ਪੀਤੀ ਚਾਹ ਵਧੀਆ ਜਿਹੀ। ਇੱਧਰ ਮੇਰਾ ਪੁੱਤ ਕਹਿੰਦਾ, ਮੈਂ ਵੀ ਪਾਪਾ ਚਾਹ ਪੀਣੀ ਹੈ। ਕਦੇ ਪੀਂਦਾ ਨਹੀਂ ਉੱਦਾਂ ਚਾਹ, ਅੱਜ ਕਹਿੰਦਾ ਮੈਂ ਵੀ ਪੀਣੀ। ਕਹਿੰਦਾ ਗੁੜ ਵਾਲੀ ਚਾਹ ਆ, ਪੀ ਕੇ ਕਹਿੰਦਾ ਮੈਨੂੰ ਬਹੁਤ ਸਵਾਦ ਲੱਗੀ ਆ। ਦੇਖ ਲਓ, 4 ਦਿਨ ਹੋ ਗਏ ਤੇ ਆਪਣਾ ਗਲ ਦਾ, ਆਵਾਜ਼ ਦਾ ਹਾਲ ਦੇਖ ਲਓ। ਆਹ ਜਿਹੜਾ ਨਲਕਾ ਲੱਗਾ ਨਾ ਇੱਥੇ, ਰਾਜਾ ਸਾਹਿਬ ਵੇਲੇ ਦਾ ਲੱਗਾ ਆ ਇਹ। ਉਸ ਤੋਂ ਬਾਅਦ ਦਿਲਸ਼ਾਨ ਸਿੰਘ ਕਹਿੰਦਾ ਲੈਣੇ ਆ ਝੂਟੇ ਤੇ ਲਾਣੇ ਆ ਜੰਪ। ਮੀਂਹ ਲੱਗ ਪਿਆ ਐਤਵਾਰ ਨੂੰ ਵੀ। ਚੌਥੇ ਦਿਨ ਮੀਂਹ ਨੇ ਕਰਾਤੀਆਂ ਤਸੱਲੀਆਂ, ਭੁੱਲਾਂ ਬਖਸ਼ਾ ਕੇ ਤੇ ਹੁਣ ਆਪਾਂ ਪਾਣੇ ਕਾ ਚਾਲੇ ਘਰ ਨੂੰ ਪਾਏ। ਤੇ ਇੱਧਰ ਦੇਖ ਲਓ ਰੈਪਰ ਡੱਬੇ ਦੀਆਂ ਗਲੀਆਂ 'ਚ ਪਾਣੀ, ਘਰ ਦੇ ਵੀ ਚੱਪਲਾਂ ਹੱਥਾਂ 'ਚ ਫੜ ਫੜ ਜਾਣਾ ਪਿਆ ਘਰ ਨੂੰ, ਇੰਨਾ ਮੀਂਹ ਪੈਣ ਡਿਆ ਸੀਗਾ। ਤਸੱਲੀ ਕਰਾਤੀ ਮੀਂਹ ਨੇ ਤਾਂ, ਮੀਂਹ ਵਾਲੀ ਐਨ ਪੂਰੀ। ਉਹਦੇ ਕਹਿੰਦਾ ਡੱਡੂ ਛੜੱਪੇ ਲਾਣੇ ਆ ਮੀਂਹ 'ਚ। ਮੀਂਹ ਪੈਂਦਾ ਨਾਲ ਹੀ ਨਹਾਉਣਾ ਸ਼ੁਰੂ ਹੋ ਜਾਂਦਾ ਵੀ ਮੀਂਹ ਦੇ ਵਿੱਚ। ਬਹੁਤ ਜ਼ਿਆਦਾ ਮੀਂਹ ਪਿਆ। ਇੱਧਰ ਰੈਪਰ ਡੱਬਾ ਦਾ ਛੱਪੜ ਵੀ ਭਰ ਗਿਆ ਜੀ। ਮੈਨੂੰ ਲੱਗਦਾ 2 ਘੰਟੇ ਹੋਰ ਮੀਂਹ ਪੈ ਗਿਆ ਤੇ ਰੈਪਰ ਡੱਬੇ ਡੁੱਬ ਜਾਣਾ ਅੱਧਾ ਪਾਣੀ 'ਚ। ਚੌਥੇ ਦਿਨ ਘਰ ਨੂੰ ਵਾਪਸੀ ਪਾਈ ਆ ਜੀ ਆਪਾਂ ਅੱਜ। ਕੋਟ ਤੋਂ ਕਰਾਈ ਟੈਂਕੀ ਫੁੱਲ ਤੇ ਪਹੁੰਚ ਗਏ ਘਰ। ਪਰਮਾਤਮਾ ਦਾ ਸ਼ੁਕਰ ਆ ਬਹੁਤ ਬਹੁਤ, ਸੇਵਾ ਵੀ ਬਹੁਤ ਵਧੀਆ ਨਿਭਾ ਹੋ ਗਈ ਤੇ ਸੁੱਖ ਸਵੇਲੀ ਘਰ ਪਹੁੰਚ ਗਏ ਆਪਣੇ ਪਰਿਵਾਰ।